ਬਈ ਸਤਿ ਸ੍ਰੀ ਅਕਾਲ ਜੀ।
ਬਾਈ ਸਤਿ ਸ੍ਰੀ ਅਕਾਲ।
ਅ, ਆਪਣਾ ਨਾਮ?
ਮੇਰਾ ਨਾਮ ਰਣਧੀਰ ਸਿੰਘ ਧੁੰਨਾ, ਮੈਂ ਬਠਿੰਡਾ ਤੋਂ ਬਿਲੋਂਗ ਕਰਦਾ ਹਾਂ।
ਅੱਛਾ।
ਵੈਸੇ ਮੈਂ ਮਕੈਨਿਕ ਹੈਗਾ।
ਅੱਛਾ ਜੀ।
ਆਹ ਨਾਲ ਦੀ ਆਪਾਂ ਹੌਬੀ ਰੱਖੀ ਵੀ ਹੈ ਚੀਜ਼ਾਂ ਦੀ।
ਠੀਕ ਆ। ਇਹ ਤੁਹਾਨੂੰ ਸ਼ੌਂਕ ਆ ਮਤਲਬ ਕਿ?
ਹਾਂ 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 ਸ਼ੌਂਕ।
ਕਿੰਨੇ ਟਾਈਮ ਤੋਂ ਤੁਹਾਨੂੰ ਸ਼ੌਂਕ ਪੈ ਗਿਆ ਸੀ ਇਹ?
ਇਹਨੂੰ ਮੈਨੂੰ ਘੱਟੋ ਘੱਟ ਮੇਰੀ ਪੈਂਹਠ ਸਾਲ ਏਜ ਹੋ ਗਈ ਹੁਣ ਤਾਂ।
ਹਾਂਜੀ।
ਮੈਂ ਤਕਰੀਬਨ ਤੀਹ ਪੈਂਤੀ ਸਾਲ ਪਲੱਸ ਹੋ ਗਏ ਮੈਨੂੰ ਆਹ ਸਮਾਨ ਕਲੈਕਟ ਕਰਦੇ ਨੂੰ।
ਅੱਛਾ, ਹੁਣ ਹੁਣ ਆਪਾਂ ਇਹ ਸਮਾਨ ਬਾਰੇ ਦੱਸੋ ਸਾਨੂੰ ਵਿਸਤਾਰ ਦੇ ਵਿੱਚ ਕੀ ਚੀਜ਼ ਹੈ ਜੀ, ਹਨਾ?
ਹਾਂਜੀ ਹਾਂਜੀ ਦੱਸੋ।
ਆਹ ਤਾਂ ਘੜੀਆਂ ਹੋ ਗਈਆਂ ਜਿਵੇਂ, ਹਨਾ?
ਆਹ ਘੜੀਆਂ ਹੋ ਗਈਆਂ, ਆਹ ਪਾਕਟ ਘੜੀ ਹੋ ਗਈ ਜਿੱਦਾਂ।
ਠੀਕ ਆ। ਅੱਛਾ, ਪਾਕਟ ਘੜੀ।
ਹਾਂ, ਆਹ ਜਿਹੜਾ ਸੀਗਾ ਸ਼ਾਹੀ ਫਰਮਾਨ, ਰਾਜੇ ਮਹਾਰਾਜੇ ਜਿਹੜੇ ਫਰਮਾਨ ਇੱਕ ਦੂਜੇ ਨੂੰ ਭੇਜਦੇ ਸੀ ਲੜਾਈ ਝਗੜੇ ਵਾਸਤੇ, ਜਿਵੇਂ ਚਿੱਠੀ ਪੱਤਰ ਕਹਿਣ ਦਾ ਮਤਲਬ ਉਹ।
ਠੀਕ ਆ ਜੀ। ਹਾਂ ਹਾਂ। ਬਿਲਕੁਲ ਬਿਲਕੁਲ। ਭਿੱਜੇ ਨਾ ਮੀਂਹ ਕਣੀ। ਹਾਂ।
ਹਾਂ, ਮੀਂਹ ਕਣੀ ਭਿੱਜੇ ਨਾ। ਉਸ ਟਾਈਮ ਤਾਂ ਸਾਧਨ ਨਹੀਂ ਨਾ ਹੁੰਦੇ ਸੀਗੇ ਆਵਾਜਾਈ ਦੇ, ਤੁਰ ਕੇ ਪੈਦਲ ਜਾਂਦੇ, ਕੋਈ ਘੋੜਿਆਂ ਤੇ ਜਾਂਦੇ, ਉਹ ਚੀਜ਼ ਸੀ ਆਹ।
ਹਾਂ। ਹੂੰ। ਹੂੰ। ਇਹ ਕੀ ਚੀਜ਼ ਹੈ ਜੀ?
ਇਹ ਚੀਜ਼ਾਂ ਨੇਤਰੇ ਆ ਜਿਹੜੇ ਆਪਾਂ ਰਿੜਕਣੀ ਤੇ ਪਹਿਲਾਂ ਰਿੜਕਦੇ ਸੀਗੇ ਮਧਾਣੀ।
ਠੀਕ ਆ, ਮਧਾਣੀ ਦੇ ਆ ਆ ਗਏ ਕੰਠੇ, ਹਨਾ?
ਹਾਂ ਹਾਂ, ਆਹ ਕੈਂਠੇ ਆ ਗਏ ਜਿਹੜੇ ਪੰਜਾਬੀ ਕੈਂਠੇ ਆਪਣੇ ਕਹਿ ਦਿੰਦੇ ਆ।
ਠੀਕ ਆ। ਹਾਂਜੀ, ਇਹ ਸਿੱਕੇ ਆ ਗਏ ਜੀ।
ਆਹ ਆਹ ਰਿਪਬਲਿਕ ਇੰਡੀਆ ਜਿਵੇਂ ਅਲੱਗ-ਅਲੱਗ ਏਅਰ ਰਵਾਈ ਕੱਢਦੇ ਹੈਗੇ ਆ, ਉਹ ਲਾਏ ਵੇ, ਸੈੱਟ ਲਾਏ ਵੇ ਆ।
ਅੱਛਾ। ਹੂੰ।
ਆਹ ਡਿਫੈਂਸ ਦੇ ਮੈਡਲ ਆ ਗਏ, ਜਿਵੇਂ ਬਹਾਦਰੀ ਦੇ ਮੈਡਲ ਹੁੰਦੇ ਸੀਗੇ ਡਿਫੈਂਸ ਦੇ, ਮਿਲਟਰੀ ਫੌਜ ਦੇ।
ਫੌਜ ਦੇ ਵਿੱਚ। ਠੀਕ ਆ ਜੀ।
ਇਹਦੇ ਵਿੱਚ ਜਿਹੜੇ ਕੁਆਇਨ ਹੈਗੇ ਆ, ਮਹਾਰਾਜਾ ਰਣਜੀਤ ਸਿੰਘ, ਹਿੰਦੂ ਸ਼ਾਸਨ ਹੋ ਗਏ, ਜਿਵੇਂ ਮੁਗਲ ਹੋ ਗਏ, ਅੱਡੋ ਅੱਡੀ ਜਿਵੇਂ ਆਪਣੇ ਰਿਆਸਤਾਂ ਸੀਗੀਆਂ ਇੰਡੀਆ ਦੀਆਂ, ਰਿਆਸਤਾਂ ਦੇ ਅਲੱਗ-ਅਲੱਗ ਕੁਆਇਨ ਹੈਗੇ ਇਹਦੇ ਵਿੱਚ।
ਅੱਛਾ। ਹਾਂਜੀ। ਹਾਂਜੀ। ਮਹਾਰਾਜਾ ਰਣਜੀਤ ਸਿੰਘ ਦੇ ਕਿਹੜੇ ਜੀ ਚ?
ਆਹ ਆ ਮਹਾਰਾਜਾ ਰਣਜੀਤ ਸਿੰਘ ਦਾ।
ਅੱਛਾ, ਆਪ ਹੈ।
ਹਾਂ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਨਾ ਉਹਦਾ ਚਿੰਨ੍ਹ ਸੀ ਜਿਹੜਾ ਪੱਤਾ ਸੂਆ ਦਾ ਪਿੱਪਲ ਦਾ, ਉਹਨਾਂ ਉੱਤੇ ਪਿੱਪਲ ਦਾ ਪੱਤਾ ਛਪਿਆ ਹੁੰਦਾ।
ਆ ਦਿਖਾ ਦੇ ਕੈਮਰਾ ਕੋਲੇ ਕਰਕੇ। ਹਾਂ। ਠੀਕ ਆ। ਅੱਛਾ।
ਆਹ ਜਿਹੜਾ ਫੋਨ ਸੈੱਟ ਆ ਅੰਗਰੇਜ਼ਾਂ ਟਾਈਮ ਤੇ ਸੀ, ਜਦੋਂ ਬਹੁਤ ਅੰਗਰੇਜ਼ ਜਿਹੜੇ ਚੰਗੇ ਤਗੜੇ ਅਫਸਰ ਹੁੰਦੇ ਸੀ ਉਹਨਾਂ ਕੋਲੇ ਹੁੰਦਾ ਸੀ, ਕਿਉਂਕਿ ਆਮ ਬੰਦੇ ਨੂੰ ਤਾਂ ਪਤਾ ਨਹੀਂ ਹੁੰਦਾ ਸੀ।
ਸੰਤਾਲੀ ਤੋਂ ਪਹਿਲਾਂ ਦਾ ਹੋਊ ਫਿਰ ਇਹਦਾ ਜੀ?
ਆਹ ਸੰਤਾਲੀ ਤੋਂ ਪਹਿਲਾਂ ਦਾ ਹੈਗਾ ਜੀ।
ਠੀਕ ਆ ਜੀ। ਉਦੋਂ ਬਾਅਦ ਮਿੱਤਰੋ ਇਹ ਗਦਰ ਫਿਲਮ ਦੇ ਵਿੱਚ ਆਇਆ ਸੀ ਆ।
ਹਾਂ ਹਾਂ ਹਾਂ, ਗਦਰ ਗਦਰ ਫਿਲਮ ਚ ਬਿਲਕੁਲ ਆਹੀ ਸੀਗਾ ਆਹ ਜਿਵੇਂ ਟਾਰਚ ਆ ਗਈਆਂ, ਆਹ ਸਾਈਕਲ ਵਾਲਿਆਂ ਸਾਈਕਲ ਦਾ ਡੈਨਮੋ ਆ ਗਿਆ।
ਗਦਰ ਫਿਲਮ ਚ ਵੀ ਸੀ ਨਾ ਇਹ ਜੀ? ਹਾਂ, ਆਹੀ ਫੋਨ ਸੀ ਆ। ਹੂੰ। ਅੱਛਾ।
ਇਹਦੇ ਸਾਈਕਲ ਦੇ ਲਾਇਸੈਂਸ ਹੁੰਦੇ ਸੀਗੇ, ਟੋਕਨ ਹੁੰਦਾ ਸੀਗਾ, ਉਹ ਵੀ ਹੈ।
ਹਾਂ।
ਰੇਡਵੇ ਦੇ ਲਾਇਸੈਂਸ ਹੁੰਦੇ ਸੀਗੇ, ਉਹ ਨਿਊ ਕਰਾਉਣੇ ਪੈਂਦੇ ਸੀ, ਉਹ ਵੀ ਹੈ।
ਅੱਛਾ।
ਆਹ ਕਿਵੇਂ ਲੈਂਪ ਹੋ ਗਏ, ਪਹਿਲਾਂ ਲਾਈਟ ਬੱਤੀ ਦਾ ਹੈ ਨਹੀਂ ਸੀਗਾ।
ਹਾਂ।
ਆਹ ਫੋਲਡਿੰਗ ਵੀ ਇਦਾਂ ਵੀ ਲੱਗ ਜਾਂਦਾ, ਆਹ ਤਾਂ ਹੋ ਜਾਂਦਾ। ਇਹ ਜੇ ਰੱਖਣਾ ਸਟੈਂਡਿੰਗ ਰੱਖਣਾ, ਸਟੈਂਡਿੰਗ ਵੀ ਹੈ।
ਅੱਛਾ। ਸਟੈਂਡਿੰਗ ਵੀ ਹੁੰਦਾ।
ਆਹ ਜਿਵੇਂ ਕਲਮ ਦਵਾਤ ਹੋ ਗਈ, ਕਿਉਂਕਿ ਅੱਜ ਕੱਲ੍ਹ ਤਾਂ ਬੱਚਿਆਂ ਨੂੰ ਪਤਾ ਹੀ ਨਹੀਂ ਕਲਮ ਦਵਾਤ ਦਾ।
ਹਾਂਜੀ। ਹੂੰ, ਬਿਲਕੁਲ।
ਆਹ ਜਿਹੜੇ ਵੱਡੇ ਮੁੰਸ਼ੀ ਹੁੰਦੇ ਸੀ ਚੰਗੇ ਘਰਾਣਿਆਂ ਦੇ ਘਰਾਂ 'ਚ, ਉਹ ਲਿਖਤ ਪੜ੍ਹਤੀ ਹੈ, ਜਿਵੇਂ ਅੱਡੋ ਅੱਡੀ ਦੇਸ਼ ਵਿਦੇਸ਼ ਦੀ ਸਟੈਂਪ ਹੋ ਗਈ।
ਹਾਂ। ਹੂੰ। ਹੂੰ, ਬਿਲਕੁਲ।
ਆਹ ਸਪੈਸ਼ਲ ਜਿਵੇਂ ਪੋਸਟ ਕਾਰਡ ਅਲੱਗ ਕੱਢਦੇ ਆ ਸਪੈਸ਼ਲ, ਉਹ ਹੈ, ਆਮ ਨਹੀਂ ਹੈ, ਕਿਉਂਕਿ
ਠੀਕ ਆ। ਆਮ ਨਹੀਂ।
ਉਹ ਵੀ ਕੱਢਦੇ ਜੇ ਭਗਤ ਸਿੰਘ ਤੇ ਆ ਗਿਆ ਸੀ।
ਹਾਂ ਹਾਂ ਜੋ ਵੀ ਹਾਂ ਅਲੱਗ-ਅਲੱਗ ਕੱਢਦੇ ਆ, ਕੋਈ ਵੀ ਸਿੱਖ ਨਾਲ।
ਹਾਂ। ਹੂੰ।
ਆਹ ਕਿਵੇਂ ਯੂ ਐਸ ਏ the lamp ਹੈਗਾ, ਇਹਦਾ ਜਿਹੜਾ ਜਿਹੜਾ ਇਹਦਾ ਗਲਾਸ ਵੀ ਬਿਲਕੁਲ ਰੀਜਨਲ ਜੈਨੂਅਨ ਨਾਲ ਦਾ ਗਲਾਸ ਆ, ਓਨਲੀ ਸਾਰਾ ਪਿੱਤਲ ਦਾ।
ਅੱਛਾ, ਯੂ ਐਸ ਏ ਦਾ ਇਹ। ਅੱਛਾ। ਅੱਛਾ, ਇੱਧਰ ਮਾਰ ਦੇ ਮਾੜਾ ਜਿਹਾ ਬਈ।
ਹਾਂ, ਯੂ ਆ ਯੂ ਐਸ ਏ ਦਾ ਹੈ, ਗਲਾਸ ਵੀ ਰੀਜਨਲ, ਕਿਉਂਕਿ ਇਹਨਾਂ ਚੀਜ਼ਾਂ ਦੀ ਇੰਨੀ ਸਾਂਭ ਸੰਭਾਈ ਕਰਨੀ ਪੈਂਦੀ ਆ, ਕਿਉਂਕਿ ਲੋਕਾਂ ਦੇ ਬਹੁਤ ਇੱਥੇ ਮੇਲੇ 'ਚ ਆਉਂਦੇ ਆ।
ਆਹ ਯੂ ਹਾਂ, ਬਿਲਕੁਲ।
ਹੁਣ ਆਹ ਚੀਜ਼ਾਂ ਦਾ ਬਾਰੇ ਪੁੱਛ ਲੈਂਦੇ ਆ, ਕਿਸੇ ਨੂੰ ਪਤਾ ਹੀ ਨਹੀਂ। ਆਹ ਜਿਹੜੇ ਪਹਿਲਾਂ ਪੀਲਾਂ ਹੁੰਦੀਆਂ ਸੀਗੀਆਂ, ਜੋ ਪੀਲਾਂ ਤੋੜਦੇ ਸੀ ਉਹਨੂੰ ਗਲ 'ਚ ਪਾ ਲੈਂਦੇ ਸੀਗੇ, ਕਿਉਂਕਿ ਜਿਹੜਾ ਪੀਲਾਂ ਦੇ ਦਰਖਤ ਹੁੰਦੇ ਸੀ ਉਹ ਕੰਡਿਆਂ ਵਾਲੇ ਹੁੰਦੇ ਸੀ, ਕਿਉਂਕਿ ਉਧਰ ਕੰਡਾ ਵੱਜਣਾ, ਫਿਰ ਉਹ ਕੰਡਾ ਅਗਲਾ ਚੁਭੂ ਤੇ ਇਹਦੇ ਪਾਊਗਾ ਕੀ ਕਰੂਗਾ, ਉਹ ਫਿਰ ਆਹ ਗਲ 'ਚ ਪਾ ਕੇ ਪੀਲਾਂ ਤੋੜ ਤੋੜ ਕੇ ਚ ਪਾਈ ਜਾਂਦੇ ਹੁੰਦੇ ਸੀਗੇ।
ਹਾਂਜੀ। ਅੱਛਾ। ਹਾਂ ਹਾਂ, ਠੀਕ ਆ।
ਆਹ ਪਹਿਲਾਂ ਮਸ਼ੀਨੀ ਯੁੱਗ ਨਹੀਂ ਸੀ ਉਸ ਟਾਈਮ ਤੇ, ਜਿਵੇਂ ਛੋਲੇ ਹੋ ਗਏ, ਸਰੋਂ ਹੋ ਗਈ, ਕੁੱਟ-ਕੁੱਟ ਕੇ ਕੱਢਦੇ ਬਿਨਾਂ ਜਾ ਕੇ।
ਹਾਂਜੀ। ਹੂੰ ਹੂੰ
ਆਹ ਜਿਹੜੀ ਇਹਦੀ ਬਣਾਵਟ ਵੀ ਇਸੇ ਕਰਕੇ ਬਣਾਈ ਜਾਂਦੇ ਆ, ਹੱਥ ਜਿਹੜਾ ਥੱਲੇ ਨਾ ਵੱਜੇ।
ਥੱਲੇ ਨਾ ਵੱਜੇ, ਸੇਫ ਰਹਿੰਦਾ ਜੀ ਹੱਥ।
ਹਾਂ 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 ਹਾਂ।
ਤੇ ਆਹ ਕੀ ਚੀਜ਼ ਹੈ ਜੀ?
ਆਹ ਡੋਲੂ ਆ ਜਿਹੜੇ ਪਹਿਲਾਂ ਰਾਹੀ ਪਾਂਧੀ ਹੁੰਦੇ ਸੀਗੇ, ਖੂਹਾਂ 'ਚ ਪਾਣੀ ਲੈਂਦੇ ਸੀਗੇ, ਆਪਦੇ ਕੋਲੇ ਰੱਖਦੇ ਸੀ, ਕਿਉਂਕਿ ਉਸ ਟਾਈਮ ਪਾਣੀ ਦੀ ਬੜੀ ਦਿੱਕਤ ਸੀ।
ਠੀਕ। ਹਾਂ, ਦਿੱਕਤ ਸੀਗੀ। ਹੂੰ, ਬਿਲਕੁਲ।
ਅੱਜ ਦਾ ਟਾਈਮ ਨਹੀਂ ਸੀ ਜਿਵੇਂ ਥਾਂ ਥਾਂ ਤੇ ਜਿਵੇਂ ਪਾਣੀ ਦਾ ਆਪਣਾ ਉਹ ਹੋ ਗਿਆ ਜੀ।
ਹੂੰ। ਆਹ ਸੇਵੀਆਂ ਵਾਲੀ ਆ ਗਈ ਜੀ।
ਆਹ ਸੇਵੀਆਂ ਵਾਲੀ ਹੋ ਗਈ, ਠੀਕ ਆ, ਆਹ ਮੂੰਗਲੀ ਹੋ ਗਈ, ਤੇ ਹਾਂ ਆਹ ਮਧਾਣੀ ਕਿਵੇਂ ਨੇਤਰਾ ਹੋ ਗਿਆ, ਆਹ ਆਹ ਊਰੀਆਂ ਹੋ ਗਈਆਂ, ਜਿਵੇਂ ਰੱਸੇ ਪਹਿਲਾਂ ਵੜਦੇ ਸੀ ਸੰਦੇ, ਅੱਜ ਕੱਲ੍ਹ ਤਾਂ ਬਣੇ ਬਣਾਈ ਚੀਜ਼ ਆਉਂਦੀ ਹੈ ਹਨਾ।
ਹਾਂ। ਹਾਂਜੀ, ਮੂੰਗਲੀ। ਹੂੰ ਹੂੰ ਬਣੇ ਬਣੇ ਚੱਲ ਗਈਆਂ, ਬਿਲਕੁਲ।
ਇਹਨੂੰ ਬਿੰਡੀ ਬੋਲ ਦਿੰਦੇ ਸੀਗੇ, ਜਿਵੇਂ ਲੱਕੜ ਦੀਆਂ ਆਪਾਂ ਟਰਾਲੀਆਂ ਨਰਮੇ ਦੀਆਂ ਛਟੀਆਂ ਭਰਦੇ ਆ, ਰੱਸਾ ਖਿੱਚਣ ਵਾਸਤੇ, ਰੱਸਾ ਟੁੱਟਦਾ ਨਹੀਂ ਸੀ।
ਹੂੰ। ਅੱਛਾ, ਭਲਾ ਕਹਿੰਦਾ ਬਿੰਡੀ ਅੜ ਗਈ ਹੈ ਨਾ, ਇਹ ਅੜਦੀ ਸੀ ਇਹਦੇ ਚ।
ਹਾਂ ਹਾਂ ਹਾਂ। ਆਹ ਵਿਚਾਰੇ ਮਿਸਤਰੀ ਸੀ, ਉਹ ਕਹਿੰਦੇ ਹੁੰਦੇ ਸੀਗੇ ਅੱਗੇ ਪਹਿਲਾਂ ਜਿਹੜੇ ਮਿਸਤਰੀ ਸੀ, ਉਹ ਇੱਕ ਕਹਾਵਤ ਵੀ ਬਣਾਈ ਸੀ ਤੇ ਬਾਹੂ ਰੱਜਬਲੀ ਨੇ ਕਿਹਾ ਸੀ, ਕੁੱਲ ਜਾਤ ਨਾਲੋਂ ਤਰਖਾਨ ਖੱਚਰੇ, ਆਦੇ ਵਾਲੇ ਲਾਉਂਦੇ ਲੱਕੜੀ ਦੇ ਪੱਚਰੇ, ਆ ਜਾਂਦੇ ਪਿੱਛੇ ਨੂੰ ਜਾਂਦੇ, ਆ ਤੇਸਾ ਜਿਵੇਂ ਹੈਗਾ ਆ ਪਚਰੇ ਆਪਦੇ ਲਈ ਸੁੱਟਦੇ ਸੀ, ਕਿਉਂਕਿ ਬਾਹੂ ਰੱਜਬਲੀ ਨੇ ਆ ਚੀਜ਼ ਕਹੀ ਸੀ, ਮੈਂ ਆਪਦੇ ਕੋਲ ਨਹੀਂ ਕਹਿ ਰਿਹਾ, ਕਹਾਵਤਾਂ ਬਣੀਆਂ।
ਹਾਂ। ਹੂੰ ਹੂੰ ਹਾਂ। ਅੱਛਾ ਜੀ, ਜੋ ਕਹਾਵਤਾਂ ਬਣੀਆਂ। ਹਾਂ, ਬਿਲਕੁਲ।
ਆ ਅਸੀਂ ਦੋ ਜਾਣੇ ਅੱਗੇ ਬਰਮਾ ਜਦੋਂ ਸਰਾਖ ਮਾਰਦੇ, ਇੱਕ ਜਣਾ ਰਿੜਕ ਰਗੜਦਾ, ਇੱਕ ਜਣਾ ਉੱਤੋਂ ਨੱਪਦਾ।
ਹਾਂ। ਹੂੰ, ਬਿਲਕੁਲ।
ਉਹ ਐਸੇ ਕਰਕੇ ਉਸ ਟਾਈਮ ਤੇ ਲੋਕ ਹੈਲਥੀ ਸੀ, ਅੱਛੇ ਕੰਮ ਕਰਦੇ ਸੀਗੇ, ਉਸ ਟਾਈਮ ਤੇ ਮਸ਼ੀਨੀ ਯੁੱਗ ਨਹੀਂ ਸੀ।
ਹੂੰ, ਖੁਰਾਕ ਖਾਧੀਆਂ ਸੀ। ਹਾਂ। ਹੂੰ। ਆ ਉੱਠ ਵਾਲਾ ਰਹਿ ਗਿਆ ਜੀ।
ਆਹ ਨਿਓਲੇ ਨੂੰ ਕਹਿੰਦੇ ਆ, ਆਹ ਉੱਠਾਂ ਨੂੰ ਲਾ ਦਿੰਦੇ ਸੀਗੇ ਲੈ ਰਾਤ ਨੂੰ, ਹਾਂ ਉੱਠ ਨਾ ਚੋਰੀ ਨਾ ਕਰੇ।
ਹਾਂ, ਵੀ ਚੋਰੀ ਨਾ ਕਰਕੇ ਲਏ। ਹੂੰ।
ਆਹ ਨਿਓਲਾ ਆਹ ਸ਼ਾਇਦ ਤੁਹਾਨੂੰ ਪਤਾ ਹੀ ਹੋਣਾ, ਆਹ ਜੋ ਨਰਮਾ ਚੁਗ ਲੈਂਦੇ ਆ, ਛਟੀਆਂ ਵੱਢਣ ਵਾਸਤੇ ਬਣਾਏ ਹੁੰਦੇ ਸੀ ਆਪਣੇ।
ਟੋਕਾ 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 ਜੀ। ਅੱਛਾ, ਇਹ ਨਿਓਲ ਆ, ਇਹ ਦਿਖਾਓ ਜੀ ਸਮਾਰ ਕੇ ਨਾ।
ਆਹ ਦਰੀ ਦਾ ਅੱਡਾ, ਆਹ ਨਿਓਲਾ।
ਇਹ ਪਹਿਲਾਂ ਉੱਠ ਬਾਹਰ ਹੁੰਦੀ ਸੀ ਨਾ ਰਾਤ ਨੂੰ, ਚੋਰ ਹੁੰਦੇ ਸੀ।
ਹਾਂ, ਪਹਿਲਾਂ ਚੋਰੀ ਵੀ ਹੁੰਦੇ ਸੀ ਨਾ, ਜਿਹੜੇ ਚੋਰੀ ਵੀ ਹੁੰਦੇ ਕਰਕੇ ਦੋਨਾਂ ਨੂੰ ਲਾ ਦਿੰਦੇ ਖੁੱਚਾਂ ਤੇ, ਉਹ ਚੋਰੀ ਨਹੀਂ ਸੀ ਹੁੰਦਾ ਉੱਠ।
ਹਾਂ ਹਾਂ। ਹੂੰ।
ਤੇ ਲੋਕ ਏਡੇ ਭੋਲੇ ਸੀ, ਉਹਨਾਂ ਨੂੰ ਪਤਾ ਨਹੀਂ ਹੁੰਦਾ ਸੀ, ਕਿਉਂਕਿ ਇਹਦੇ ਵਿੱਚ ਤੁਸੀਂ ਸੇਬਾ ਪਾ ਕੇ ਜੇ ਐਂ ਥੋੜ੍ਹਾ ਜਿਹਾ ਘੁਮਾਈ ਜਾਓਗੇ, ਖਿੱਚੋਗੇ ਤੇ ਖੁੱਲ ਜਾਂਦੇ ਸੀ।
ਖੁੱਲ ਜਾਂਦਾ ਸੀ। ਹਾਂ
ਆਹ ਭੋਲੇ ਜਿਹੇ ਤਾਲੇ ਹੁੰਦੇ ਸੀਗੇ, ਕੋਈ ਇੰਨੀ ਗੱਲ ਨਹੀਂ, ਲੋਕ ਭੋਲੇ ਹੁੰਦੇ ਸੀਗੇ।
ਹਾਂ, ਬਿਲਕੁਲ, ਵੀ ਉਦੋਂ ਤਕਨੀਕ ਸੀ ਨਵੀਂ ਇਹ।
ਜਾਂ ਹਾਂ, ਜੇ ਅੱਜ ਦਾ ਟਾਈਮ ਹੁੰਦਾ ਤਾਂ ਕੋਈ ਛੱਡ ਦੇਣਾ।
ਹਾਂ, ਬਿਲਕੁਲ।
ਆਹ ਦਰੀਆਂ ਦਾ ਤੁਸੀਂ ਦੇਖਿਆ ਹੀ ਹੋਣਾ।
ਹਾਂ
ਆਹ ਜਿਹੜੀ ਹੈ ਇੱਕ ਆਮ ਜਿਹੀ ਲੱਕੜ ਤੁਹਾਨੂੰ ਦਿਖਦੀ ਪਈ ਹੋਣੀ, ਲੈ ਵੀ ਆਮ ਜਿਹੀ ਲੱਕੜ ਆ, ਲੇਕਿਨ ਆਹ ਪੁਰਾਣੇ ਟਾਈਮ ਤੇ ਜੋ ਫਿਟਿੰਗ ਕਰਦੇ ਸੀਗੇ ਬਿਜਲੀ ਦੀ ਫਿਟਿੰਗ,
ਹਾਂ ਹਾਂ।
ਕੱਪ ਬੋਰਡ ਆ ਗਏ।
ਹਾਂ, ਇਹਦੇ ਉੱਤੇ ਆ ਫੱਟੀ ਲਾ ਦਿੰਦੇ ਸੀ,
ਹਾਂ ਹਾਂ, ਤਾਰਾਂ ਵਿੱਚ ਸੇਫ ਹੋ ਜਾਂਦੀਆਂ ਸੀ ਇਹਦੇ।
ਤਾਰਾਂ ਸੇਫ ਹੋ ਜਾਂਦੇ ਸੀ, ਕਿਉਂਕਿ ਹੁਣ ਤਾਂ ਲੈਂਟਰ ਵਿੱਚ ਪਾਈਪਾਂ ਪਾ ਦਿੰਦੇ, ਹੋਰ ਕਰ ਦਿੰਦੇ ਆ।
ਬਿਲਕੁਲ। ਹਾਂ, ਅੰਡਰਗਰਾਉਂਡ ਕਰ ਦਿੰਦੇ ਆ ਹੁਣ ਤਾਂ, ਟਾਈਮ ਬਦਲ ਗਿਆ।
ਹਾਂ ਹਾਂ, ਆਹ ਜਿਹੜੇ ਸੁਨਿਆਰੇ ਸੀਗੇ, ਆਹ ਉਹਨਾਂ ਦਾ ਕਿਵੇਂ ਗਰਮ ਕਰਕੇ ਆਪਦਾ ਸਿਉਣਾ ਗਰਮ ਕੀਤਾ, ਭੱਠੀ 'ਚ ਸਿਉਣਾ ਇਹ 'ਚ ਢਾਲਣ ਵਾਸਤੇ।
ਹਾਂ। ਹੂੰ। ਅੱਛਾ
ਆਹ ਵੀ ਘੱਟੋ ਘੱਟ ਡੇਢ ਸੌ ਸਾਲ ਪੁਰਾਣਾ ਹੈਗਾ ਜੀ ਤੇ ਸਿਉਣਾ ਢਾਲਦੇ ਸੀ।
ਅੱਛਾ, ਇਹਦੇ ਸਿਉਣਾ ਢਾਲਦੇ ਸੀਗੇ
ਹਾਂ, ਉੱਥੋਂ ਗਰਮ ਕਰਕੇ ਸਿਉਣਾ ਢਾਲ ਕੇ ਚ ਪਾ ਦਿੰਦੇ।
ਗਰਮ ਕਰਕੇ। ਹਾਂ, ਠੀਕ ਆ।
ਆਹ ਦੀਵੇ ਸੀ ਉਹਨਾਂ ਦੇ, ਦੀਵਿਆਂ ਤੋਂ ਬਾਅਦ ਉਹ ਜਿਹਦੇ ਕੈਰੋਸੀਨ ਦੇ ਦੀਵੇ ਸੀ, ਆਹ ਇਹਦੇ ਉੱਤੇ ਰੱਖ ਕੇ ਉਹ ਜਿਵੇਂ ਆਪਦਾ ਬਣਾਉਂਦੇ ਹੁੰਦੇ ਫੂਕਾ ਮਾਰ ਕੇ ਆਹ ਉਸ ਟਾਈਮ ਤੇ।
ਹਾਂ। ਅੱਛਾ। ਹਾਂ।
ਫਿਰ ਆਹ ਤੋਲ ਸੀਗਾ, ਤੋਲ ਵੀ ਬਹੁਤ ਵਧੀਆ ਸੀ, ਇਹਦੇ ਨਾਲ ਰੱਤੀਆਂ ਵੀ ਤੋਲੀਆਂ ਜਾਂਦੀਆਂ ਸੀਗੀਆਂ।
ਹੂੰ। ਅੱਛਾ, ਇਹ ਵੀ ਪੂਰਾ ਸਹੀ ਤੋਲਦਾ ਜੀ, ਦੇਖੋ ਨਾ, ਜਿਵੇਂ ਹੁਣ ਤਾਂ ਕੰਪਿਊਟਰ ਦਾ ਸਿਸਟਮ ਆ ਨਾ, ਟੈਕਨੋਲੋਜੀ ਆ।
ਹਾਂ ਹਾਂ ਹਾਂ, ਦੇਖੋ ਇਮਾਨ ਉਸ ਟਾਈਮ ਤੇ ਇਮਾਨਦਾਰ ਸੀ ਨਾ, ਇਮਾਨਦਾਰੀ ਜ਼ਿਆਦਾ ਸੀ।
ਹਾਂ, ਬਿਲਕੁਲ।
ਇੰਨੀ ਅੱਜ ਦੇ ਟਾਈਮ ਤੇ ਕਰ ਬੇਈਮਾਨੀ, ਹਾਂ, ਜਿੰਨੀ ਉਹ ਆ, ਉਸ ਟਾਈਮ ਤੇ ਬੜੀ ਇਮਾਨਦਾਰੀ ਸੀ।
ਕਰੈਕਟ ਆ। ਹਾਂ
ਆਹ ਦੀਵੇ ਹੋਏ ਜਿਵੇਂ ਉਹਨਾਂ ਦਾ ਸਮਾਨ ਹੀ ਸੁਨਿਆਰਿਆਂ ਦਾ। ਇਹਦੇ ਉੱਤੇ ਆਹ ਜੇ ਘੱਟੋ ਘੱਟ ਡੇਢ ਸੌ ਸਾਲ, ਸਵਾ ਸੌ ਪਲੱਸ ਡੇਢ ਸੌ ਸਾਲ ਪੁਰਾਣਾ ਆ।
ਹਾਂ। ਅੱਛਾ।
ਅੱਗੇ ਵਿਆਹਾਂ ਸ਼ਾਦੀਆਂ 'ਚ ਆਹ ਦਿੰਦੇ ਹੁੰਦੇ ਸੀਗੇ।
ਅੱਛਾ, ਤੇ ਆਹ ਕੀ ਚੀਜ਼ ਆ?
ਆਹ ਇੱਥੇ ਸੁਨਿਆਰੇ ਨਾ ਆਰਨ ਰੱਖਦੇ ਸੀਗੇ ਜਿਹੜੀ ਉੱਤੇ ਸਿਉਣਾ ਕੁੱਟਣ ਵਾਸਤੇ।
ਹਾਂ। ਅੱਛਾ।
ਇਹਦੇ ਉੱਤੇ ਆਰਨ ਹੁੰਦੀ ਲੋਹੇ ਦੀ, ਉਹ ਹਥੌੜੀ ਨਾਲ ਫਿਰ ਸਿਉਣਾ ਕੁੱਟਦੇ।
ਹੂੰ।
ਉਸ ਤੋਂ ਬਾਅਦ ਆਹ ਜਿਹੜੇ ਕੰਡੇ ਆ ਗਏ ਜਿਵੇਂ ਆ ਵੀ ਹੁਣ ਆ ਵੀ ਵਿਚਾਰਾ ਇਹਨਾਂ ਦਾ ਜੁਗ ਗਿਆ ਕੰਡਿਆਂ ਦਾ, ਹੁਣ ਤਾਂ ਕੰਪਿਊਟਰ ਕੰਡੇ ਰਹਿ ਗਏ।
ਹੂੰ। ਹਾਂ। ਹੂੰ।
ਠੀਕ ਹੈ ਜੀ। ਉਸ ਤੋਂ ਬਾਅਦ ਆ ਤੁਹਾਡੇ ਗ੍ਰਾਮੋਫੋਨ ਆ ਗਈਆਂ, ਜਿਵੇਂ ਮਸ਼ੀਨਾਂ ਆ ਗਈਆਂ, ਆਹ ਇਲੈਕਟ੍ਰੋਨਿਕ ਆ ਗਈਆਂ, ਉਹ ਚਾਬੀ ਵਾਲੀ ਆ ਗਈ ਇੱਕ ਸੌ ਦੋ ਮਾਡਲ, ਉਹਦੇ ਉੱਤੇ ਪੱਥਰ ਦੇ ਚੱਲਦੇ ਸੀਗੇ ਰਿਕਾਰਡ।
ਹਾਂ, ਇਹ ਤਾਂ ਇਲੈਕਟ੍ਰੋਨਿਕ ਆ ਗਈਆਂ। ਹਾਂ, ਇਹ ਚੱਲਦੇ ਆ ਹੁਣ?
ਹਾਂ ਹਾਂ, ਚੱਲਦੇ ਸਾਰੇ, ਬਿਲਕੁਲ ਚੱਲਦੇ ਸੀਗੇ।
ਇਹ ਚਲਾ ਕੇ ਦਿਖਾਓ ਜੀ ਇਹ। ਹੂੰ।
ਤੇ ਕੋਈ ਨੀ ਕੋਈ ਨੀ, ਆਹ ਸਾਊਂਡ ਬਾਕਸ ਆ, ਆਹੀ ਆਵਾਜ਼ ਬਣਾਉਂਦਾ ਹੁੰਦਾ ਸੀਗਾ।
ਅੱਛਾ,
ਇਹਦੇ ਕੋਈ ਬੈਟਰੀ ਨਹੀਂ, ਕੋਈ ਸੈੱਲ ਨਹੀਂ, ਕੋਈ ਕੁਛ ਨਹੀਂ ਇਹ 'ਚ, ਕੋਈ ਚਾਰਜਿੰਗ ਨਹੀਂ ਹੈ, ਬਗੈਰ ਚਾਰਜਿੰਗ ਆ।
ਚਾਰਜਿੰਗ ਚੂਰਜਿੰਗ ਦਾ ਕੁਝ ਨਹੀਂ ਸੀਗਾ? ਅੱਛਾ।
ਸਿਰਫ ਆਹ ਸਾਊਂਡ ਬਾਕਸ ਨੇ ਤੇ ਕੱਲੀ ਚਾਬੀ ਭਰ ਕੇ, ਇੱਥੋਂ ਚਾਬੀ ਭਰੀ ਜਾਂਦੀ ਆ ਤੇ ਬਸ ਇਸੇ ਨੇ ਆਵਾਜ਼ ਬਣਾਉਣੀ ਹੁੰਦੀ ਆ।
ਹਾਂ। ਅੱਛਾ, ਅੱਛਾ, ਆਵਾਜ਼ ਹੋਰ ਵੀ ਹੋ ਜਾਂਦੀ ਇਹਦੀ?
ਹਾਂ ਹਾਂ ਹਾਂ, ਇਦੋਂ ਨਹੀਂ, ਆਹ ਆਵਾਜ਼ ਸਾਊਂਡ ਬਾਕਸ ਦੀ ਆ।
ਆਵਾਜ਼ ਕਰਿਓ ਥੋੜੀ ਹੋਰ।
ਐ ਸੀ ਨਾ ਉਸ ਟਾਈਮ ਤੇ ਜੋ ਚੱਲਦੇ ਸੀਗੇ, ਲੋਕੀ ਆਪਦੇ ਘਰਾਂ 'ਚ ਬਹਿ ਕੇ ਆਰਾਮਦਾਰੀ ਨਾਲ ਸੌਂਦੇ ਹੁੰਦੇ ਸੀ, ਖੱਪ ਖਾਨਾ ਨਹੀਂ ਸੀ ਜਿਵੇਂ ਅੱਜ ਕੱਲ ਥਾਂ ਥਾਂ ਦੇ ਆਹ ਸ਼ਾਂਤੀ ਮਾਹੌਲ ਦੇ ਆਪਦੇ ਘਰ ਹੀ ਸੌਂਦੇ, ਕਿਸੇ ਨੂੰ ਪਰੇਸ਼ਾਨ ਨਹੀਂ ਕਰਦੇ ਸੀ।
ਹਾਂ ਹਾਂ, ਰਾ- ਠੀਕ ਆ। ਹਾਂ, ਠੀਕ ਆ।
ਜਿਵੇਂ ਅੱਜ ਕੱਲ ਰਾਤ ਨੂੰ ਚੱਲ ਪਿਆ, ਲੋਕਾਂ ਨੂੰ ਸੌਣ ਨਹੀਂ ਦੇਣਾ, ਉਹ ਕਰਨਾ, ਉਹ ਕ ਟਾਈਮ ਨਹੀਂ ਸੀ ਉਸ ਟਾਈਮ ਤੇ।
ਅੱਜ ਧੂਮ ਧੜੱਕਾ ਚੱਲੀ ਜਾਂਦਾ, ਜਿਵੇਂ ਡੀਜੇ ਚੱਲੀ ਜਾਂਦੇ ਆ। ਹਾਂ। ਅੱਛਾ,
ਹਾਂ, ਲੈ ਵੀ
ਇਹ ਕਿੰਨਾ ਕੁ ਪੁਰਾਣਾ ਹੋਊਗਾ ਜੀ ਇਹ?
ਆਹ ਸੰਤਾਲੀ ਤੋਂ ਪਹਿਲਾਂ ਦੇ ਆ, ਕਿਉਂਕਿ ਆਹ ਸਾਰੇ ਫੋਰਨ ਦੇ ਆਏ ਸੀਗੇ ਜਿੰਨੇ ਵੀ ਆਏ।
ਅੱਛਾ ਅੱਛਾ, ਇਹ ਫੋਰਨ ਆ।
ਹਾਂ, ਸਾਰੇ ਕੈਨੇਡਾ ਦੇ, ਇੰਗਲੈਂਡ ਦੇ ਬਣੇ ਹੁੰਦੇ ਸੀ ਆਏ।
ਅੱਛਾ ਅੱਛਾ, ਤੇ ਆਹ ਜੀ?
ਆਹ ਇਲੈਕਟ੍ਰੋਨਿਕਸ ਆ ਜਿਹੜੀਆਂ ਹੁਣ ਮਸ਼ੀਨਾਂ ਚੱਲਦੀਆਂ, ਉਸ ਤੋਂ ਬਾਅਦ ਬਿਜਲੀ ਤੇ ਆ ਗਈਆਂ, ਬਿਜਲੀ ਦੇ ਕਨੈਕਸ਼ਨ ਆ ਜਿਵੇਂ।
ਹਾਂ। ਅੱਛਾ। ਹਾਂ, ਇਹਨੂੰ ਮਾੜਾ ਜਿਹਾ ਕਰੋ ਚਾਲੂ, ਦੇਖੀ।
ਇਹਦਾ ਅੱਗੋਂ ਚਾਲੂ ਕਰੀ।
ਜਿਵੇਂ ਤੁਸੀਂ ਇਹਨੂੰ ਚੱਕ ਕੇ ਇੱਥੇ ਰੱਖਤਾ, ਜਿਹਨੂੰ ਇੱਥੇ ਚੱਕ ਕੇ ਰੱਖ ਰਿਕਾਰਡ ਹੋਰ ਚੱਲ ਜੂ।
ਹਾਂ ਹਾਂ, ਇਹਦੇ ਵਿੱਚ ਛੇ ਛੇ ਰਿਕਾਰਡ ਆ, ਇਹਦੇ ਵਿੱਚ ਇੱਕ ਸਾਈਡ ਤੇ ਐਲਪੀ ਰਿਕਾਰਡ ਵੱਜਦੇ ਆ।
ਅੱਛਾ।
ਇਹਨਾਂ ਦੇ ਆਪੇ ਆਟੋਮੈਟਿਕ ਹੀ ਚੇਂਜ ਹੋਣੇ ਆ।
ਅੱਛਾ,
ਜਦੋਂ ਉਸ ਤੋਂ ਬਾਅਦ
ਹੁਣ ਉਸ ਤੋਂ ਬਾਅਦ ਹੋਰ ਸੌ- ਗੀਤ ਸੁਣਨਾ ਆਪਾਂ ਜਿਵੇਂ।
ਉਸ ਤੋਂ ਬਾਅਦ ਇਹ ਵੈਸੇ ਤਾਂ ਇਹਨੇ ਚੇਂਜ ਆਪ ਹੀ ਹੋ ਜਾਣੇ ਹੁੰਦੇ ਆ, ਚੱਕਣ ਦੀ ਲੋੜ ਨਹੀਂ।
ਠੀਕ ਆ। ਹਾਂ,
ਇੱਥੋਂ ਲੱਗ ਗਿਆ ਇੱਕ ਦੋ ਤਿੰਨ ਚਾਰ ਪੰਜ।
ਸੀਰੀਜ਼ ਬਾਈ ਚੱਲਦੇ ਰਹਿੰਦੇ ਆ।
ਹਾਂ, ਆ ਜਿੰਨੇ ਸਿਰੀ ਵਾਈ ਹੈ ਛੇ ਰਿਕਾਰਡ ਆ।
ਹਾਂ, ਜਿਹਦੇ ਹੱਥ ਉੱਤੇ ਜਾਂ ਲਾ ਦੀ ਕੋਈ ਸਕ੍ਰੈਚ ਵਗੈਰਾ ਕੁਝ ਨਹੀਂ ਹੁੰਦਾ ਇਹਨੂੰ?
ਨਹੀਂ, ਕੋਈ ਸਕ੍ਰੈਚ ਦਾ ਕੋਈ ਫਰਕ ਨਹੀਂ ਪੈਂਦਾ।
ਅੱਛਾ, ਠੀਕ ਆ।
ਹਾਂ, ਬਸ ਟੁੱਟੇ ਨਾ, ਸਕ੍ਰੈਚ ਦਾ ਕੋਈ ਫਰਕ ਨਹੀਂ ਪੈਂਦਾ ਕਿਉਂਕਿ ਹਾਂ ਹੁਣ ਆ ਆ ਗਈਆਂ ਵਿਚਾਰੀਆਂ, ਇਹਨਾਂ ਦਾ ਵੀ ਹੁਣ ਟਾਈਮ ਗਿਆ, ਹੁਣ ਮੋਬਾਈਲ 'ਚ ਆ ਗਈਆਂ।
ਹਾਂ, ਆਹ ਤਾਂ ਆਪਾਂ ਚਲੋ ਦੇਖੀਆਂ ਹੀ ਆ ਨਾ, ਟਾਈਮ ਗਿਆ, ਹੁਣ ਤਾਂ ਬਸ ਨੌ ਕੁ ਜਿੰਨੀਆਂ ਰਹਿ ਗਈਆਂ ਹੁਣ ਤਾਂ।
ਮੋਬਾਈਲ ਤੋਂ ਨਿੱਕੇ ਜਿਹੇ ਨੌ ਜਿੰਨੀ ਰਹਿ ਗਈ, ਬਸ ਉਹੀ ਗੱਲ ਆ।
ਹਾਂ, ਦੇਖੋ ਮਿੱਤਰੋ, ਆਹ ਏਡੇ ਏਡੇ ਪ੍ਰੋਜੈਕਟਾਂ ਦੀ ਜਗ੍ਹਾ ਅੱਜ ਨੌ ਜਿੰਨੀ ਰਹਿ ਗਈ ਆ। ਦੋਸਤੋ, ਇਹ ਬਾਈ ਨੇ ਦੇਖੋ ਕਿੰਨਾ ਕੀਮਤੀ ਸਮਾਨ ਆ ਨਾ, ਰ- ਜਿਹੜਾ ਬਰਾਈ- ਆਪਣਾ ਰਵਾਇਤੀ ਚੀਜ਼ਾਂ ਸੀ, ਸਾਊਂਡ ਹੋ ਗਿਆ, ਲੱਕੜ ਦਾ ਹੋ ਗਿਆ, ਸੁਨਿਆਰੇ ਦਾ ਹੋ ਗਿਆ, ਹੋਰ ਕਾਫੀ ਸਮਾਨ ਆ। ਇਹ ਪੁਰਾਣੇ ਟੈਲੀਫੋਨ ਸੀ। ਬਾਈ ਦੀ ਬਹੁਤ ਮਿਹਨਤ ਲੱਗੀ ਆ ਇੰਨਾ ਸਮਾਨ ਇਕੱਠਾ ਕਰਨ ਦੇ, ਹਨਾ, ਤੇ ਇੱਕ ਸ਼ੌਂਕ ਆ ਇਹਨਾਂ ਨੂੰ ਦੇਖੋ, ਤੇ ਪਰ ਇਹਨਾਂ ਕੋਈ ਵੀ ਸਮਾਨ ਫੋਰ ਸੇਲ ਨਹੀਂ ਹੈ, ਹਨਾ।
ਹਾਂ ਬਿਲਕੁਲ, ਨਾ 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 ਮੈਂ ਬਿਲਕੁਲ
ਜੇਕਰ ਹੋਰ ਕਿਸੇ ਕੋਲ ਕੋਈ ਪੁਰਾਣਾ ਸਮਾਨ ਪਿਆ ਹੋਵੇ।
ਹਾਂ, ਜੇ ਦੇ ਦੂਗਾ ਕੋਈ ਐਸੀ ਗੱਲ ਨਹੀਂ, ਕਈ ਸਾਨੂੰ ਦੇ ਜਾਂਦੇ ਆ, ਫ੍ਰੀ ਵੀ ਦੇ ਜਾਂਦੇ ਆ, ਕਈ ਮੁੱਲ ਵੀ ਦੇ ਦਿੰਦੇ ਆ, ਕਿਉਂਕਿ ਅਸੀਂ ਤਾਂ ਲੋਕਾਂ ਦੀ ਸੇਵਾ ਕਰਨੀ ਆ।
ਅੱਛਾ, ਬਿਲਕੁਲ।
ਜਿਹੜੇ ਆਉਣ ਵਾਲੀਆਂ ਨਸਲਾਂ ਹੈਗੀਆਂ, ਬੱਚਿਆਂ ਨੂੰ ਇਹਨਾਂ ਬਾਰੇ ਜਾਣਕਾਰੀ ਕਰਾਉਣੇ ਆ ਲੈ ਪੁਰਾਣੀ ਜਿਹੜੀ ਹੈਲਥ ਬਾਰੇ।
ਹੂੰ, ਬਿਲਕੁਲ। ਹੂੰ,
ਉਹ ਆਹੀ ਚੀਜ਼ਾਂ ਸੀ, ਜਿਵੇਂ ਪਿੱਤਲ ਦੇ ਬਰਤਨ ਤੁਸੀਂ ਦੇਖਦੇ ਆ, ਉਹਨਾਂ 'ਚ ਖਾਣੇ ਬਣਦੇ ਸੀਗੇ।
ਹਾਂ,
ਕਦੇ ਤੁਸੀਂ ਦੇਖਿਆ ਹੋਣਾ, ਮੇਰੀ ਉਮਰ ਵੀ ਅੱਜ ਪੈਂਹਠ ਛਿਆਹਠ ਸਾਲ ਆ, ਮੈਂ ਬਗੈਰ ਐਨਕਾਂ ਤੋਂ ਹੈ ਫਿਲਹਾਲ ਫਿਰਦਾ।
ਹੂੰ, ਹਾਂ, Very good.
ਠੀਕ ਆ, ਅੱਜ ਕੱਲ੍ਹ ਦੇਖੋ ਤੁਸੀਂ ਬੱਚੇ ਨਿੱਕੇ ਨਿੱਕੇ ਆ, ਪੰਜ ਸੱਤ ਸਾਲ ਦੇ ਬੱਚੇ, ਉਹਨਾਂ ਦੇ ਐਨਕਾਂ ਲੱਗ ਜਾਂਦੀਆਂ, ਕਿਉਂਕਿ ਆਹ ਜਿਹੜੀਆਂ ਚੀਜ਼ਾਂ ਸੀ ਉਸ ਟਾਈਮ ਤੇ, ਲੋਹੇ ਦੇ ਬਰਤਨ ਹੋ ਗਏ, ਪਿੱਤਲ ਦੇ ਹੋ ਗਏ, ਕਾਂਸੀ ਦੇ ਹੋ ਗਏ, ਲੋਹਾ ਸਰਬ ਲੋਹਾ ਹੋ ਗਿਆ, ਇਹਨਾਂ 'ਚ ਚੀਜ਼ ਹੈਲਥੀ ਆਹੀ ਬਹੁਤ ਵਧੀਆ ਚੀਜ਼ ਸੀਗੀ।
ਹੂੰ ਹੂੰ ਹੂੰ, ਬਿਲਕੁਲ। ਹੂੰ, ਸਰਬ ਲੋਹਾ। ਹੂੰ ਹੂੰ,
ਕਿਸੇ ਨੂੰ ਆਹੀ ਐਸੇ ਦੱਸਣ ਵਾਸਤੇ ਅਸੀਂ ਆਹ ਚੀਜ਼ਾਂ ਲੋਕਾਂ ਨੂੰ ਵਿਖਾਉਣੇ ਆ ਲੈ ਚਲੋ ਕੁਛ ਨਾ ਕੁਛ ਸੁਧਾਰ ਹੋ ਜੇ।
ਹਾਂਜੀ, ਬਿਲਕੁਲ। ਤੇ
ਜੇ ਆਹ ਸਟੀਲ ਜਿਹੜਾ ਕੋਈ ਹੋਰ ਸਿਲਵਰ ਆ, ਲੋਕਾਂ ਨੂੰ ਬਾਹਰ ਸਿੱਟਣ, ਆਹ ਬੱਚਿਆਂ ਨੂੰ ਵਿਖਾਉਣ, ਆਪ ਸਗਾ ਸਿਆਣੇ ਹੋ ਜਾਣ ਕਿ ਨਹੀਂ।
ਹਾਂ, ਹੂੰ ਹੂੰ।
ਅੱਗੇ ਕੋਈ ਬਿਮਾਰੀ ਨਹੀਂ ਸੀ, ਸਮਾਰੀ ਨਹੀਂ ਹੁੰਦੀ ਸੀ ਆਹ ਚੀਜ਼ਾਂ ਦੀ।
ਹਾਂਜੀ ਦੋਸਤੋ, ਜੇਕਰ ਕਿਸੇ ਨੂੰ ਵੀ ਕੋਈ ਪੁਰਾਣਾ ਸਮਾਨ ਕੋਈ ਪਿਆ ਜੋ ਪੰਜਾਬ ਨਾਲ ਪੁਰਾਣਾ ਨਾਲ ਸੰਬੰਧਿਤ ਰੱਖਦਾ, ਤਾਂ ਬਾਈ ਨੂੰ ਤੁਸੀਂ ਸੇਲ ਵੀ ਕਰ ਸਕਦੇ ਹੋ ਤੇ ਵੈਸੇ ਵੀ ਦੇ ਸਕਦੇ ਹੋ। ਤੇ ਬਾਈ ਆਪਣਾ ਕੰਟੈਕਟ ਨੰਬਰ ਬੋਲ ਦਿਓ।
ਹਾਂ, ਮੇਰਾ ਕੰਟੈਕਟ ਨੰਬਰ ਹੈਗਾ ਇੱਕ ਨੌਂ ਅੱਠ ਇੱਕ ਪੰਜ ਤਿੰਨ ਸੱਤ ਅੱਠ ਪੰਜ ਤਿੰਨ ਚਾਰ, ਅਠਾਨਵੇਂ ਇੱਕ ਸੌ ਤਰਵੰਜਾ ਅਠੱਤਰ ਪੰਜ ਸੌ ਚੌਂਤੀ।
ਠੀਕ ਹੈ ਸਰ, ਧੰਨਵਾਦ ਜੀ, thank you.
ਠੀਕ ਹੈ।